ਸਭ ਤੋਂ ਪਹਿਲਾਂ ਤਾਂ ਦੱਸੋ ਵੀ ਤੁਹਾਡੀ ਫੇਵਰਿਟ ਐਕਟਰੈਸ ਕੌਣ ਆ?
ਸੋਨਮ ਬਾਜਵਾ।
ਸਾਰੇ ਤੇ ਪਸੰਦ ਹੋਈ ਹੈ ਨਾ। ਤੇ best Punjabi model?
Best Punjabi model Mahi Sharma.
ਤੁਹਾਡੀ ਡ੍ਰੀਮ ਕਾਰ?
ਮੇਰਾ ਜੀ ਜਿਹਾ ਕਰਨ ਦਾ ਲੈਣ ਨੂੰ ਡਿਫੈਂਡਰ।
ਤੇ ਫੇਵਰਿਟ ਪੰਜਾਬੀ ਸਿੰਗਰ?
ਫੇਰ ਹਰਭਜਨ ਮਾਨ।
ਫੇਵਰਿਟ ਕੋਈ ਪੰਜਾਬੀ ਲਿਰਿਸਿਸਟ?
ਲਿਰਿਸਿਸਟ ਮਨਦੀਪ ਮਾਵੀ।
ਤੇ ਕੋਈ ਫਿਲਮਾਂ ਟੌਪ ਦੀਆਂ ਤਿੰਨ?
ਇੱਕ ਤਾਂ ਗਾਂਧੀ, ਅੰਗਰੇਜ਼, ਮਿੱਤਰਾਂ ਦਾ ਚੱਲਿਆ ਟਰੱਕ ਨੀ।
ਤੇ ਐਸਾ ਕੋਈ ਕਲਾਕਾਰ ਜਿਸ ਨਾਲ ਮਤਲਬ ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ? ਸਭ ਤੋਂ ਪਹਿਲਾਂ ਤਾਂ ਦੱਸੋ ਵੀ ਤੁਹਾਡੀ ਫੇਵਰਿਟ ਐਕਟਰੈਸ ਕੌਣ ਆ?
ਸੋਨਮ ਬਾਜਵਾ।
ਸਾਰੇ ਤੇ ਪਸੰਦ ਹੋਈ ਹੈ ਨਾ। ਤੇ best Punjabi model?
Best Punjabi model Mahi Sharma.
ਤੁਹਾਡੀ ਡ੍ਰੀਮ ਕਾਰ?
ਮੇਰਾ ਜੀ ਜਿਹਾ ਕਰਨ ਦਾ ਲੈਣ ਨੂੰ ਡਿਫੈਂਡਰ।
ਤੇ ਫੇਵਰਿਟ ਪੰਜਾਬੀ ਸਿੰਗਰ?
ਫੇਰ ਹਰਭਜਨ ਮਾਨ।
ਫੇਵਰਿਟ ਕੋਈ ਪੰਜਾਬੀ ਲਿਰਿਸਿਸਟ?
ਲਿਰਿਸਿਸਟ ਮਨਦੀਪ ਮਾਵੀ।
ਤੇ ਕੋਈ ਫਿਲਮਾਂ ਟੌਪ ਦੀਆਂ ਤਿੰਨ?
ਇੱਕ ਤਾਂ ਗਾਂਧੀ, ਅੰਗਰੇਜ਼, ਮਿੱਤਰਾਂ ਦਾ ਚੱਲਿਆ ਟਰੱਕ ਨੀ।
ਤੇ ਐਸਾ ਕੋਈ ਕਲਾਕਾਰ ਜਿਸ ਨਾਲ ਮਤਲਬ ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ?